ਤੁਸੀਂ ਦੇਖ ਰਹੇ ਹੋ ਸਭਰੰਗ ਚੈਨਲ। ਮੋਗਾ ਜ਼ਿਲ੍ਹੇ ਦੇ ਬਲਾਕ ਨਿਹਾਲ ਸਿੰਘ ਵਾਲਾ ਵਿਖੇ ਇੱਕ ਵਿਸ਼ਾਲ ਕੈਂਪ ਹੋਇਆ, ਜੋ ਕਿ ਇਹ ਇੰਡੀਅਨ ਰੇਲਵੇ ਫੂਡ ਸਪਲਾਈ ਅਤੇ ਕੇਂਦਰ ਦੀਆਂ ਸਕੀਮਾਂ ਦੇ ਅਨੁਸਾਰ ਹੋਇਆ, ਜਿਸ ਵਿੱਚ ਜ਼ਿਲ੍ਹਾ ਸਮਾਜਿਕ ਸਿੱਖਿਆ ਅਫਸਰ ਮੈਡਮ ਇੰਦਰਜੀਤ ਕੌਰ ਜੀ ਨੇ ਵੀ ਵਿਸ਼ੇਸ਼ ਜਾਣਕਾਰੀ ਦਿੱਤੀ। ਸਵਾਭਿਮਾਨ ਸੁਸਾਇਟੀ ਮੋਗਾ ਤੋਂ ਮੈਡਮ ਮੀਨਾ ਕੁਮਾਰੀ ਜੀ ਨੇ ਵਿਸ਼ੇਸ਼ ਜਾਣਕਾਰੀ ਦਿੱਤੀ। ਸਨੀ ਬਰਾੜ ਆਰਗੇਨਾਈਜੇਸ਼ਨ ਮੋਗਾ ਦੀ ਤਰਫੋਂ ਮੈਡਮ ਡਾਕਟਰ ਸਰਬਜੀਤ ਕੌਰ ਵਿਸ਼ੇਸ਼ ਜਾਣਕਾਰੀ ਦਿੱਤੀ। ਇਹ ਜੋ camp Progressive Federation of the Visually Challenged North Zone Punjab ਅਤੇ ਲਿਮਕੋ ਕੰਪਨੀ ਕਾਨਪੁਰ ਦੇ ਸਹਿਯੋਗ ਦੇ ਨਾਲ ਹੋਇਆ, ਜਿਸ ਦੇ ਵਿੱਚ ਲੋੜਵੰਦਾਂ ਨੂੰ ਕੰਨਾਂ ਦੀਆਂ ਮਸ਼ੀਨਾਂ, ਟਰਾਈਸਾਈਕਲ, ਗਲੇ ਦੇ collar, CP wheelchair, port wheelchair, simple wheelchair, ਫੌੜੀਆਂ, ਘੱਟ ਨਜ਼ਰ ਵਾਲਿਆਂ ਲਈ 10ਵੀਂ ਕਲਾਸ ਪੜ੍ਹਦੇ ਵਿਦਿਆਰਥੀਆਂ ਵਾਸਤੇ ਮੋਬਾਈਲ ਫੋਨ, ਇਲੈਕਟ੍ਰੋਨਿਕ ਸਟਿੱਕ, ਬਜ਼ੁਰਗਾਂ ਲਈ ਕੂੰਡਾ, ਆਰਟੀਫਿਸ਼ਲ ਅੰਗ, ਕਲਿੱਪਰ, ਬੂਟ ਆਦਿ ਵਸਤਾਂ ਜਿਹੜੀਆਂ ਦਿੱਤੀਆਂ ਗਈਆਂ। ਇਹ ਕੈਂਪ ਅੱਜ 18/9/2024 ਦਿਨ ਬੁੱਧਵਾਰ ਸਵੇਰੇ 9 ਵਜੇ ਤੋਂ ਸ਼ਾਮ 5 ਵਜੇ ਤੱਕ ਚੱਲਿਆ, ਜੋ ਕਿ ਜੈਨ ਭਵਨ, ਸਿਵਲ ਹਸਪਤਾਲ ਰੋਡ, ਨਿਹਾਲ ਸਿੰਘ ਵਾਲਾ ਵਿਖੇ ਹੋਇਆ। ਇਸ ਦੇ ਵਿੱਚ ਜਿੰਨੇ ਵੀ ਜਣਿਆਂ ਨੇ ਸਹੂਲਤਾਂ ਪ੍ਰਾਪਤ ਕੀਤੀਆਂ, ਉਹਨਾਂ ਨੇ ਇਹਨਾਂ ਸੰਸਥਾਵਾਂ ਦਾ ਤਹਿ ਦਿਲ ਤੋਂ ਧੰਨਵਾਦ ਕੀਤਾ ਅਤੇ ਨਾਲ ਹੀ ਦੱਸ ਦਈਏ ਕਿ ਇਹੀ ਕੈਂਪ ਕੱਲ੍ਹ ਨੂੰ ਮੋਗਾ ਜ਼ਿਲ੍ਹੇ ਦੇ ਬਲਾਕ ਧਰਮਕੋਟ ਵਿਖੇ ਹੋ ਰਿਹਾ ਹੈਗਾ। ਉੱਥੇ ਜਾ ਕੇ ਵੀ ਇਹ ਲਾਭ ਉਠਾਇਆ ਜਾ ਸਕਦਾ ਹੈਗਾ। ਅੱਜ ਦਾ ਜੋ ਕੈਂਪ ਸੀ, ਇਸ ਦੇ ਵਿੱਚ ਸ਼੍ਰੀ ਪਵਨ ਕੁਮਾਰ ਬੰਟੀ ਗੋਇਲ ਜੀ ਨੇ ਵੀ ਵਿਸ਼ੇਸ਼ ਜਾਣਕਾਰੀ ਦਿੱਤੀ, ਜੋ ਕਿ ਲਾਇਨਜ਼ ਕਲੱਬ ਦੇ ਵਿੱਚ ਨਿਹਾਲ ਸਿੰਘ ਵਾਲਾ ਵਿਖੇ ਜੋ ਸੰਸਥਾ ਚੱਲਦੀ ਹੈਗੀ ਆ, ਉਸ ਦੇ ਉਹ ਪ੍ਰਧਾਨ ਹਨ। ਉਹਨਾਂ ਵੱਲੋਂ ਇਸ ਕੈਂਪ ਦੇ ਬਾਰੇ ਵਿਸ਼ੇਸ਼ ਜਾਣਕਾਰੀ ਦਿੱਤੀ। ਉਹਨਾਂ ਨੇ ਸਰਕਾਰ ਦਾ ਵੀ ਧੰਨਵਾਦ ਕੀਤਾ ਤੇ ਸਹਿਯੋਗੀ ਸੰਸਥਾਵਾਂ ਜਿਹੜੀ ਐਨਜੀਓ ਨਾਲ ਜੁੜ ਕੇ ਕੰਮ ਕਰ ਰਹੀਆਂ, ਉਹਨਾਂ ਦਾ ਧੰਨਵਾਦ ਕੀਤਾ। ਕੈਂਪ ਦੇ ਵਿੱਚ ਲੰਗਰ ਆਦਿ ਤੋਂ ਲੈ ਕੇ ਜੋ ਵੀ ਲੋੜੀਂਦੀਆਂ ਸੁਵਿਧਾਵਾਂ ਸਨ, ਇਸ ਦਾ ਬਹੁਤ ਜ਼ਿਆਦਾ ਖਿਆਲ ਰੱਖਿਆ ਗਿਆ। ਸੋ ਆਓ ਸੁਣਦੇ ਹਾਂ, ਜਿਨ੍ਹਾਂ ਜਿਨ੍ਹਾਂ ਨੇ ਵੀ ਇਸ ਪ੍ਰੋਗਰਾਮ ਦੇ ਬਾਰੇ ਆਪਾਂ ਨੂੰ ਜਾਣਕਾਰੀ ਦਿੱਤੀ, ਉਹ ਤੁਸੀਂ ਸੁਣੋ ਅਤੇ ਹੋਰ ਵੀ ਜਾਣਕਾਰੀ ਪ੍ਰਾਪਤ ਕਰੋ ਕਿ ਇਹ ਜੋ ਕੈਂਪ ਹੋਇਆ, ਇਸ ਦੇ ਵਿੱਚ ਜਿਹੜੀਆਂ ਸਹੂਲਤਾਂ ਦਿੱਤੀਆਂ ਗਈਆਂ, ਉਹ ਕਿਹੜੀਆਂ-ਕਿਹੜੀਆਂ ਸਨ ਅਤੇ ਸਰਕਾਰ ਦੇ ਕੰਮ ਕੀ ਹਨ।
ਤੁਸੀਂ ਦੇਖ ਰਹੇ ਹੋ ਸਭਰੰਗ ਚੈਨਲ ਤੇ ਅੱਜ ਮੋਗਾ ਜ਼ਿਲ੍ਹੇ ਦੇ ਬਲਾਕ ਨਿਹਾਲ ਸਿੰਘ ਵਾਲਾ ਵਿਖੇ ਜੈਨ ਭਵਨ ਦੇ ਵਿੱਚ ਇੱਕ ਕੈਂਪ ਲੱਗਿਆ ਹੋਇਆ, ਜਿਸ ਦੇ ਵਿੱਚ ਜਿਨ੍ਹਾਂ ਨੂੰ ਘੱਟ ਸੁਣਦਾ ਉਹਨਾਂ ਨੂੰ ਕੰਨਾਂ ਵਾਲੀਆਂ ਮਸ਼ੀਨਾਂ ਦਿੱਤੀਆਂ ਗਈਆਂ, ਜਿਹੜੇ ਬਜ਼ੁਰਗ ਨੇ ਉਹਨਾਂ ਨੂੰ ਖੁੰਡੇ ਵੀ ਦਿੱਤੇ ਜਾ ਰਹੇ ਆ, ਫਿਰ ਜਿਹੜੇ ਹੈਂਡੀਕੈਪ ਆ ਉਹਨਾਂ ਨੂੰ ਵੀਲਚੇਅਰ ਦਿੱਤੀਆਂ ਜਾ ਰਹੀਆਂ, ਹੋਰ ਵੀ ਇਸ ਤਰ੍ਹਾਂ ਲੋੜਵੰਦਾਂ ਨੂੰ ਸਮਾਨ ਪਹੁੰਚਾਇਆ ਜਾ ਰਿਹਾ। ਆਪਣੇ ਨਾਲ ਬੈਠੇ ਆ ਮੈਡਮ ਇੰਦਰਜੀਤ ਕੌਰ ਜੀ, ਜ਼ਿਲ੍ਹਾ ਸਮਾਜਿਕ ਸੁਰੱਖਿਆ ਅਫਸਰ। ਇਸ ਕੈਂਪ ਦੇ ਬਾਰੇ ਜਾਂ ਜੋ ਸਰਕਾਰ ਦੇ ਵੱਲੋਂ ਜਿਹੜੀਆਂ ਯੋਜਨਾਵਾਂ ਚੱਲਦੀਆਂ ਉਸ ਦੇ ਸੰਬੰਧੀ ਇਹ ਵਿਸਤਾਰ ਦੇ ਨਾਲ ਦੱਸਣਗੇ ਕਿ ਪੂਰਾ ਪ੍ਰੋਗਰਾਮ ਕੀ ਆ ਤੇ ਲੋੜਵੰਦ ਕਿਵੇਂ ਲਾਭ ਪ੍ਰਾਪਤ ਕਰ ਸਕਦੇ ਆ। ਹਾਂਜੀ ਮੈਡਮ ਜੀ, ਅਸੀਂ ਤੁਹਾਡਾ ਆਪਣੇ ਚੈਨਲ ਤੇ ਸਵਾਗਤ ਕਰਦੇ ਹਾਂ। ਇਸ ਪ੍ਰੋਗਰਾਮ ਦੇ ਵਿੱਚ ਵਿਸਤਾਰ ਦੇ ਨਾਲ ਜਾਣਕਾਰੀ ਦਿਓ ਜੀ।
ਹੈਲੋ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ District Social Security Officer Inderpreet Kaur from Social Security Women and Child Development, Punjab. ਮੈਂ ਤੁਹਾਨੂੰ ਦੱਸਣਾ ਚਾਹੁੰਦੀ ਹਾਂ ਕਿ ਪੰਜਾਬ ਸਰਕਾਰ ਦਾ ਵਿਭਾਗ ਸਮਾਜਿਕ ਸੁਰੱਖਿਆ, ਇਸਤਰੀ ਅਤੇ ਬਾਲ ਵਿਕਾਸ ਵਿਭਾਗ ਵੱਲੋਂ ਸਾਡੇ ਦਿਵਿਆਂਗ ਵਿਅਕਤੀਆਂ ਲਈ, ਬਜ਼ੁਰਗਾਂ ਲਈ ਹਮੇਸ਼ਾ ਸਕੀਮਾਂ ਚਲਾਈਆਂ ਜਾਂਦੀਆਂ ਨੇ ਤਾਂ ਕਿ ਇਹਨਾਂ ਨੂੰ ਉਹ ਫਾਇਦਾ ਦਿੱਤਾ ਜਾ ਸਕੇ ਜੋ ਲੋਕ ਡਿਜ਼ਰਵ ਕਰਦੇ ਨੇ, ਜਿਨ੍ਹਾਂ ਨੂੰ ਜ਼ਰੂਰਤ ਹੈ। ਦਿਵਿਆਂਗ ਵਿਅਕਤੀ, ਬਜ਼ੁਰਗ ਵਿਅਕਤੀ, ਇਹਨਾਂ ਦੇ ਹਮੇਸ਼ਾ ਹੀ ਪੂਰੇ ਪੰਜਾਬ ਦੇ ਵਿੱਚ ਜਿਹੜੇ ਨੇ ਅਲਿਮਕੋ ਕੰਪਨੀ ਵੱਲੋਂ, ਗਵਰਨਮੈਂਟ ਆਫ ਇੰਡੀਆ ਵੱਲੋਂ ਜਿਹੜੇ ਨੇ ਕੈਂਪ ਲਗਾਏ ਜਾਂਦੇ ਨੇ, ਜਿਹਦੇ ਵਿੱਚ ਅਸੀਂ ਦਿਵਿਆਂਗ ਵਿਅਕਤੀਆਂ ਨੂੰ ਜਿਸ ਤਰ੍ਹਾਂ ਕੰਨਾਂ ਦੀਆਂ ਮਸ਼ੀਨਾਂ, ਆਰਟੀਫਿਸ਼ੀਅਲ ਲਿੰਬਸ ਔਰ ਐਨਕਾਂ, ਇਹੋ ਜਿਹੇ ਬਹੁਤ ਸਮਾਨ ਦਿੰਦੇ ਆ ਤਾਂ ਕਿ ਇਹਨਾਂ ਲੋਕਾਂ ਨੂੰ ਸਰਕਾਰ ਵੱਲੋਂ ਦਵਾਈਆਂ ਹੋਈਆਂ ਸਕੀਮਾਂ ਦਾ ਫਾਇਦਾ ਦਵਾਇਆ ਜਾ ਸਕੇ। ਇਹ ਜਿਹੜਾ ਕੈਂਪ ਹੈਗਾ, ਇਹ ਬਿਲਕੁਲ ਫ੍ਰੀ ਆਫ ਕਾਸਟ ਹੈ। ਕਿਸੇ ਵੀ ਮੈਂਬਰ ਤੋਂ ਕੋਈ ਨਹੀਂ ਲਿਆ ਜਾਂਦਾ। ਗੌਰਮੈਂਟ ਨੇ ਹਮੇਸ਼ਾ ਹੀ ਉਸ ਤਬਕੇ ਦੇ ਨਾਲ ਰਾਬਤਾ ਕਾਇਮ ਕੀਤਾ ਹੈ ਜਿਹਦੇ ਨਾਲ ਜਿਹੜੇ ਲੋਕ ਅਫੋਰਡ ਨਹੀਂ ਕਰਦੇ, ਬਹੁਤ ਜਿਹੜੇ ਮਹਿੰਗੇ ਹਸਪੀਟਲਸ ਨੇ ਜਾਂ ਇਲਾਜ ਵੱਲੋਂ ਔਚੇ ਰਹਿ ਜਾਂਦੇ ਨੇ। ਸਮਾਜਿਕ ਸੁਰੱਖਿਆ ਵਿਭਾਗ ਡਿਸਟ੍ਰਿਕਟ ਐਡਮਿਨਿਸਟ੍ਰੇਸ਼ਨ ਮੋਗਾ ਦੀ ਹੈਲਪ ਦੇ ਨਾਲ ਅੱਜ ਇੱਕ ਕੈਂਪ ਇੱਥੇ ਲਗਾ ਰਿਹਾ ਹੈ, ਜਿਹਦੇ ਵਿੱਚ ਅਸੀਂ ਸਾਡੇ ਘੱਟ ਤੋਂ ਘੱਟ ਅੱਜ 400 ਤੋਂ 500 ਜਿਹੜੇ ਨੇ ਸਾਡੇ ਬਜ਼ੁਰਗ ਔਰ ਅੰਗਹੀਨ ਵਿਅਕਤੀ ਮੌਜੂਦ ਹੋਏ ਨੇ। ਮੋਗਾ ਜ਼ਿਲ੍ਹੇ ਦੇ ਜਿਹੜੇ ਐਨਜੀਓ ਨੇ, ਉਹਨਾਂ ਨੂੰ ਅਸੀਂ ਇਸ ਵਾਰੀ ਆਪਣੇ ਇਸ ਕੈਂਪ ਦੇ ਵਿੱਚ ਪਾਰਟੀਸਪੇਸ਼ਨ ਕਰਾਇਆ ਹੈ। ਉਹਨਾਂ ਨੂੰ ਅਸੀਂ ਕਿਹਾ ਕਿ ਜਿੰਨੀਆਂ ਸਕੀਮਾਂ ਤੁਸੀਂ ਪਬਲਿਕ ਤੱਕ ਪਹੁੰਚਾ ਸਕਦੇ ਹੋ, ਪਹੁੰਚਾਓ, ਤਾਂ ਕਿ ਵੱਧ ਤੋਂ ਵੱਧ ਫਾਇਦਾ ਅਸੀਂ ਉਹਨਾਂ ਨੂੰ ਦੇ ਸਕੀਏ। ਅਸੀਂ ਪੰਜਾਬ ਸਰਕਾਰ ਦੇ, ਅਲਿਮਕੋ ਕੰਪਨੀ ਦੇ ਬੜੇ ਸ਼ੁਕਰਗੁਜ਼ਾਰ ਹਾਂ ਕਿ ਉਹਨਾਂ ਨੇ ਸਾਡੇ ਉਹਨਾਂ ਲੋਕਾਂ ਵਾਸਤੇ ਅੱਜ ਕੰਮ ਕਰ ਰਹੇ ਨੇ ਜਿਹੜੇ ਲੋੜਵੰਦ ਨੇ, ਔਰ ਹਮੇਸ਼ਾ ਐਡਮਿਨਿਸਟ੍ਰੇਸ਼ਨ ਨੂੰ ਅਸੀਂ thanks ਕਵਾਂਗੇ ਜਿਹਦੀ ਹੈਲਪ ਦੇ ਨਾਲ ਅੱਜ ਅਸੀਂ ਇਹ ਕੈਂਪ ਲਗਾ ਰਹੇ ਹਾਂ। ਐਡਮਿਨਿਸਟ੍ਰੇਸ਼ਨ ਵੱਲੋਂ ਲਾਇਨਸ ਕਲੱਬ ਇੱਥੇ ਮੋਗੇ ਦੇ ਨੇ, ਇਹਨਾਂ ਨੇ ਸਾਡੀ ਅੱਜ ਬਹੁਤ ਹੈਲਪ ਕੀਤੀ ਹੈ। ਇਹਨਾਂ ਨੇ ਹਰ ਇੱਕ ਤਰ੍ਹਾਂ ਦਾ ਇੰਤਜ਼ਾਮ ਖਾਣੇ ਦਾ, ਚਾय ਦਾ ਨਾਸ਼ਤਾ, ਦੁਪਹਿਰ ਲੰਗਰ ਦਾ ਸਭ ਕੁਝ ਕੀਤਾ ਤਾਂ ਕਿ ਸਾਡੇ ਬਜ਼ੁਰਗ ਜਿਹੜੇ ਨੇ, ਦਿਵਿਆਂਗ ਵਿਅਕਤੀਆਂ ਨੂੰ ਕਿਸੇ ਤਰ੍ਹਾਂ ਦੀ ਕੋਈ ਮੁਸ਼ਕਿਲ ਨਾ ਆਵੇ। ਮੈਂ ਇੱਕ ਵਾਰੀ ਫੇਰ ਪੰਜਾਬ ਸਰਕਾਰ ਦਾ, ਡਿਸਟ੍ਰਿਕਟ ਐਡਮਿਨਿਸਟ੍ਰੇਸ਼ਨ ਦਾ ਤੇ ਲਾਇਨਸ ਕਲੱਬ ਦਾ ਔਰ ਐਨਜੀਓਜ਼ ਨੂੰ ਸਭ ਨੂੰ thanks ਕਰਨੀ ਹੈ, ਜਿਨ੍ਹਾਂ ਦੀ ਮਦਦ ਦੇ ਨਾਲ ਅੱਜ ਅਸੀਂ ਇਹ ਕੈਂਪ ਨੂੰ ਕਾਮਯਾਬ ਬਣਾ ਰਹੇ ਹਾਂ। Thank you very much.
ਇਹ ਸੀ ਮੈਡਮ ਇੰਦਰਜੀਤ ਕੌਰ ਜੀ, ਜ਼ਿਲ੍ਹਾ ਸਮਾਜਿਕ ਸੁਰੱਖਿਆ ਅਫਸਰ। ਸੋ ਇਹਨਾਂ ਨੇ ਬਹੁਤ ਵਧੀਆ ਜਾਣਕਾਰੀ ਦਿੱਤੀ ਕਿ ਕੈਂਪ ਜਿਹੜੇ ਆ, ਸਰਕਾਰ ਵੱਲੋਂ ਸਕੀਮਾਂ ਜਿਹੜੀਆਂ ਚਲਾਈਆਂ ਜਾਂਦੀਆਂ, ਉਹ ਲੋਕਾਂ ਤੱਕ ਪਹੁੰਚਾਈਆਂ ਜਾਂਦੀਆਂ ਨੇ। ਲੋਕਾਂ ਨੂੰ ਵੀ ਅਵੇਅਰ ਹੋਣ ਦੀ ਲੋੜ ਆ ਕਿ ਸਮੇਂ-ਸਮੇਂ ਇਹਨਾਂ ਸਕੀਮਾਂ ਦਾ ਲਾਭ ਉਠਾਉਣ। ਔਰ ਕੱਲ੍ਹ ਦਾ ਕੈਂਪ ਬਲਾਕ ਧਰਮਕੋਟ ਵਿਖੇ ਹੈਗਾ ਤੇ ਉਸ ਦੇ ਸੰਬੰਧੀ ਵੀ ਥੋੜ੍ਹੀ ਜਾਣਕਾਰੀ ਦਿਓ।
ਇੱਕ ਸੇਮ ਕੈਂਪ ਜਿਹੜਾ ਅਸੀਂ ਕੱਲ੍ਹ ਧਰਮਕੋਟ ਵੀ ਲਗਾ ਰਹੇ ਹਾਂ। ਕੱਲ੍ਹ ਅਸੀਂ ਮੋਗਾ ਡਿਸਟ੍ਰਿਕਟ ਵਿੱਚ ਲਗਾਇਆ ਸੀ। ਉੱਥੇ ਵੀ ਇਸੇ ਤਰ੍ਹਾਂ ਦੇ ਨਾਲ ਜਿੰਨੇ ਦਿਵਿਆਂਗ ਵਿਅਕਤੀ ਨੇ, ਜਿੰਨੇ ਬਜ਼ੁਰਗ ਨੇ, ਜੋ ਜ਼ਰੂਰਤਮੰਦ ਨੇ, ਉਹਨਾਂ ਦੀ ਹੈਲਪ ਵਾਸਤੇ ਲਿਮਕੋ ਕੰਪਨੀ ਵੱਲੋਂ ਹੀ ਸੇਮ ਕੈਂਪ ਲੱਗੇਗਾ। ਬਾਕੀ ਮੈਂ ਥੋੜ੍ਹਾ ਨੌਲੇਜ ਹੋਰ ਦੇਣਾ ਚਾਹੁੰਦੀ ਹਾਂ ਕਿ ਜਿਹੜੀਆਂ ਸਾਡੀਆਂ ਪੰਜਾਬ ਸਰਕਾਰ ਦੀਆਂ ਸਕੀਮਾਂ ਨੇ, ਉਹ ਬਿਲਕੁਲ ਫ੍ਰੀ ਆਫ ਕਾਸਟ ਜਿਹੜੀਆਂ ਨੇ ਪਬਲਿਕ ਨੂੰ ਦਿੱਤੀਆਂ ਜਾਂਦੀਆਂ ਨੇ, ਚਾਹੇ ਉਹ ਪੈਨਸ਼ਨਾਂ ਨੇ, ਚਾਹੇ ਆਂਗਣਵਾੜੀਆਂ ਵੱਲੋਂ ਦਿੱਤੀਆਂ ਜਾਂਦੀਆਂ ਨੇ। ਜਿੰਨੀਆਂ ਸਕੀਮਾਂ ਨੇ, ਪਬਲਿਕ ਨੂੰ ਅਵੇਅਰ ਕਰ ਰਹੀ ਹਾਂ ਕਿ ਕਿਸੇ ਨੂੰ ਵੀ ਕਿਸੇ ਕੰਮ ਦਾ ਕੋਈ ਪੈਸਾ ਨਾ ਦਿੱਤਾ ਜਾਏ, ਕਿਉਂਕਿ ਪੰਜਾਬ ਸਰਕਾਰ ਇਹ ਸਾਰੀਆਂ ਸਕੀਮਾਂ ਮੁਫਤ ਵਿੱਚ ਪਬਲਿਕ ਤੱਕ ਪਹੁੰਚਾ ਰਹੀ ਹੈ। ਅਗਰ ਕਿਸੇ ਤਰ੍ਹਾਂ ਦੀ ਕੋਈ ਮੁਸ਼ਕਿਲ ਹੈ ਤਾਂ ਤੁਸੀਂ ਸਾਡੇ ਡਿਸਟ੍ਰਿਕਟ ਸੋਸ਼ਲ ਸਿਕਿਉਰਿਟੀ ਆਫਿਸ ਦੇ ਵਿੱਚ ਆ ਕੇ ਤੁਸੀਂ ਸਾਡਾ ਰਾਬਤਾ ਕਾਇਮ ਕਰ ਸਕਦੇ ਹੋ। ਸਾਡੀਆਂ ਗਲੀ ਗਲੀ ਦੇ ਵਿੱਚ ਆਂਗਣਵਾੜੀ ਕੁੜੀਆਂ ਬੈਠੀਆਂ ਨੇ। ਤੁਸੀਂ ਕਿਸੇ ਬਾਹਰਲੇ ਬੰਦੇ ਤੋਂ ਕੋਈ ਨੌਲੇਜ ਲੈਣ ਦੀ ਬਜਾਏ ਆਂਗਣਵਾੜੀਆਂ ਤੋਂ ਹੈਲਪ ਲਓ, ਉਹ ਤੁਹਾਨੂੰ ਸਾਰੀ ਨੌਲੇਜ ਦੇਣਗੀਆਂ। ਫਿਰ ਵੀ ਤੁਹਾਨੂੰ ਕੋਈ ਮੁਸ਼ਕਿਲ ਆਉਂਦੀ ਹੈ ਤਾਂ ਤੁਸੀਂ ਸਾਡੇ ਸੀਡੀਪੀਓ ਜਿਹੜੇ ਨੇ ਬਲਾਕਾਂ ਵਿੱਚ ਬੈਠੇ ਹੋਏ ਨੇ, ਤੁਸੀਂ ਸੀਡੀਪੀਓ ਦੇ ਦਫ਼ਤਰ ਜਾ ਕੇ ਉਹਨਾਂ ਨਾਲ ਰਾਬਤਾ ਕਾਇਮ ਕਰ ਸਕਦੇ ਹੋ, ਉਹਨਾਂ ਤੋਂ ਹਰੇਕ ਤਰ੍ਹਾਂ ਦੀ ਪੁੱਛਗਿੱਛ ਕਰ ਸਕਦੇ ਹੋ। ਮੈਂ ਫਿਰ ਇੱਕ ਵਾਰੀ ਪਬਲਿਕ ਨੂੰ ਦੁਬਾਰਾ ਦੱਸ ਰਹੀ ਹਾਂ ਕਿ ਕੋਈ ਪੰਜਾਬ ਸਰਕਾਰ ਦੀ ਜਿਹੜੀ ਹੈ ਉਹਦਾ ਪੈਸਾ ਨਹੀਂ ਲਿਆ ਜਾਂਦਾ, ਫ੍ਰੀ ਆਫ ਕਾਸਟ ਦਿੱਤੀਆਂ ਜਾਂਦੀਆਂ ਨੇ ਲੋਕਾਂ ਵਾਸਤੇ। ਅਸੀਂ ਤੁਹਾਡੇ ਲੋਕਾਂ ਦੇ ਕੰਮਾਂ ਵਾਸਤੇ ਹੀ ਬੈਠੇ ਹਾਂ। ਕਿਸੇ ਤਰ੍ਹਾਂ ਦੀ ਤੁਹਾਨੂੰ ਮੁਸ਼ਕਿਲ ਆਵੇ, ਸਾਡੇ ਬਲਾਕਾਂ ਦੇ ਸੀਡੀਪੀਓ, ਡੀਸੀਓ, ਸਾਡੇ ਪੈਨਸ਼ਨ ਆਫਿਸ ਹੈ, ਤੁਸੀਂ ਕਿਸੇ ਵੀ ਵਕਤ ਉੱਥੇ ਆ ਕੇ ਸਾਡਾ ਰਾਬਤਾ ਕਾਇਮ ਕਰ ਸਕਦੇ ਹੋ। ਇੱਕ ਮੈਂ ਨੰਬਰ ਤੁਹਾਡੇ ਨਾਲ ਸ਼ੇਅਰ ਕਰ ਰਹੀ ਹਾਂ, ਤੁਹਾਨੂੰ ਕਿਸੇ ਤਰ੍ਹਾਂ ਦੀ ਮੁਸ਼ਕਿਲ ਆਵੇ ਤੁਸੀਂ ਉਸ ਨੰਬਰ ਦੇ ਉੱਤੇ ਰਾਬਤਾ ਕਾਇਮ ਕਰ ਸਕਦੇ ਹੋ। ਤੁਸੀਂ ਆਪਣਾ ਨੰਬਰ ਬੋਲੋ ਜ਼ਰਾ। ਮੈਂ ਤੁਹਾਨੂੰ ਇੱਕ ਨੰਬਰ ਦੇ ਰਹੀ ਹਾਂ, ਆਪਣਾ ਨੰਬਰ ਦੇ ਦਿਓ ਬੇਟਾ। 7589311902। ਦੁਬਾਰਾ ਫਿਰ ਇੱਕ ਨੰਬਰ ਦੱਸ ਰਹੀ ਹਾਂ, 75893119, 7589311902। ਕਿਸੇ ਤਰ੍ਹਾਂ ਦੀ ਤੁਹਾਨੂੰ ਕੋਈ ਮੁਸ਼ਕਿਲ ਹੋਵੇ, ਤੁਸੀਂ ਇਸ ਫੋਨ ਦੇ ਨਾਲ ਸੰਪਰਕ ਕਰਕੇ ਕਿਸੇ ਵੀ ਤਰ੍ਹਾਂ ਦੀ ਕੋਈ ਮਦਦ ਕਰ ਸਕਦੇ ਹੋ। ਸਾਰਿਆਂ ਦਾ ਫਿਰ ਇੱਕ ਵਾਰੀ ਬਹੁਤ ਬਹੁਤ ਧੰਨਵਾਦ ਕਰਦੀ ਹਾਂ। Thank you very much.
ਜ਼ਿਲ੍ਹਾ ਸੁਰੱਖਿਆ ਅਫਸਰ, ਸਮਾਜਿਕ ਸੁਰੱਖਿਆ ਅਫਸਰ ਮੈਡਮ ਇੰਦਰਜੀਤ ਕੌਰ ਨੇ ਬਹੁਤ ਵਿਸਤਾਰ ਦੇ ਨਾਲ ਦੱਸਿਆ ਕਿ ਕਿਵੇਂ ਲੋਕ ਸਰਕਾਰ ਵੱਲੋਂ ਚਲਾਈਆਂ ਜਾਂਦੀਆਂ ਸਕੀਮਾਂ ਦਾ ਲਾਭ ਪ੍ਰਾਪਤ ਕਰ ਸਕਦੇ ਆ। ਨਾਲ ਹੀ ਇਹਨਾਂ ਨੇ ਇੱਕ ਨੰਬਰ ਵੀ ਮੈਂਸ਼ਨ ਕੀਤਾ ਕਿ ਇਸ ਨੰਬਰ ਦੇ ਉੱਤੇ ਤੁਸੀਂ ਹੋਰ ਜਾਣਕਾਰੀ ਲੈ ਸਕਦੇ ਆ। ਇਹਦੇ ਨਾਲ ਛੋਟੀ ਜਿਹੀ ਗੱਲ ਅਸੀਂ ਵੀ ਇੱਕ ਐਡ ਕਰਨੀ ਚਾਹਾਂਗੇ ਕਿ ਕੁਝ ਲੋਕ ਜਿਨ੍ਹਾਂ ਨੂੰ ਨਹੀਂ ਵੀ ਜ਼ਰੂਰਤ ਹੁੰਦੀ ਜਾਂ ਪਹਿਲਾਂ ਵੀ ਕੋਈ ਸਮਾਨ ਹੁੰਦਾ, ਜਿਸ ਤਰ੍ਹਾਂ ਕਿ ਵੀਲ ਚੇਅਰ ਕਈਆਂ ਕੋਲ ਹੁੰਦੀ ਆ ਜਾਂ ਮਸ਼ੀਨਾਂ ਵੀ ਕਈ ਹੁੰਦੀ ਆ, ਉਹ ਦੁਰਵਰਤੋਂ ਨਾ ਕਰਨ ਤਾਂ ਕਿ ਕਿਸੇ ਲੋੜਵੰਦ ਤੱਕ ਉਹ ਚੀਜ਼ ਪਹੁੰਚ ਸਕੇ। ਧੰਨਵਾਦ। ਤੁਸੀਂ ਦੇਖ ਰਹੇ ਹੋ ਸਭਰੰਗ ਚੈਨਲ ਤੇ ਅੱਜ ਆਪਾਂ ਬਲਾਕ ਨਿਹਾਲ ਸਿੰਘ ਵਾਲਾ ਵਿਖੇ ਆ, ਜਿੱਥੇ ਕਿ ਜੈਨ ਭਵਨ ਦੇ ਵਿੱਚ ਇੱਕ ਵਿਸ਼ਾਲ ਕੈਂਪ ਲੱਗਿਆ ਹੋਇਆ। ਜਿਵੇਂ ਕਿ ਜਿਨ੍ਹਾਂ ਬਜ਼ੁਰਗਾਂ ਨੂੰ ਜਾਂ ਜਿਨ੍ਹਾਂ ਨੂੰ ਵੀ ਕੰਨਾਂ ਤੋਂ ਘੱਟ ਸੁਣਦਾ ਵਾ, ਉਹਨਾਂ ਨੂੰ ਉੱਥੇ ਕੰਨਾਂ ਵਾਲੀਆਂ ਮਸ਼ੀਨਾਂ ਦਿੱਤੀਆਂ ਜਾਣੀਆਂ, ਜਿਹੜੇ ਹੈਂਡੀਕੈਪ ਨੇ ਉਹਨਾਂ ਨੂੰ ਵੀਲ ਚੇਅਰ ਦਿੱਤੀਆਂ ਜਾਣੀਆਂ, ਹੋਰ ਵੀ ਜ਼ਰੂਰਤਮੰਦਾਂ ਨੂੰ ਕਾਫੀ ਕੁਝ ਸਮਾਨ ਦਿੱਤਾ ਜਾ ਰਿਹਾ, ਜਿਸ ਤਰ੍ਹਾਂ ਕਿ ਖੁੰਡਾ ਵੀ ਇਹ ਦੇ ਰਹੇ ਹੈਗੇ ਆ। ਹੋਰ ਕੀ ਕੀ ਦਿੱਤਾ ਜਾ ਰਿਹਾ ਤੇ ਪੂਰੇ ਪ੍ਰੋਗਰਾਮ ਦੀ ਕੀ ਭੂਮਿਕਾ ਵਾ, ਇਹ ਕੈਂਪ ਹੋਰ ਕਿੱਥੇ ਕਿੱਥੇ ਲੱਗ ਰਹੇ ਆ ਜਾਂ ਅੱਜ ਸ਼ਾਮ ਦਾ ਕਿੰਨੇ ਵਜੇ ਤੱਕ ਆ। ਆਪਣੇ ਨਾਲ ਬੈਠੇ ਆ ਡਾਕਟਰ ਸਰਬਜੀਤ ਕੌਰ ਜੀ ਬਰਾੜ, ਜੋ ਕਿ ਮੋਗੇ ਤੋਂ ਨੇ। ਹਾਂਜੀ ਮੈਡਮ ਜੀ, ਅਸੀਂ ਤੁਹਾਡਾ ਆਪਣੇ ਚੈਨਲ 'ਤੇ ਸਵਾਗਤ ਕਰਦੇ ਹਾਂ। ਇਸ ਪ੍ਰੋਗਰਾਮ ਦੇ ਬਾਰੇ ਸਾਰਾ ਕੁਝ ਵਿਸਤਾਰ ਦੇ ਨਾਲ ਦੱਸੋ ਜੀ।
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਇੱਥੇ ਅਸੀਂ ਕੈਂਪ ਲਾ ਰਹੇ ਹਾਂ ਜੀ, ਕੈਂਪ ਲਾ ਰਹੇ ਹਾਂ ਜੀ। ਕੱਲ੍ਹ ਸਾਡਾ ਮੋਗੇ ਸੀ, ਅੱਜ ਨਿਹਾਲ ਸਿੰਘ ਵਾਲੇ ਆ ਜੈਨ ਭਵਨ ਵਿੱਚ ਔਰ ਕੱਲ੍ਹ ਨੂੰ ਧਰਮਕੋਟ ਹੋਵੇਗਾ। ਇੱਥੇ ਅਸੀਂ ਜੋ ਵੀ ਲੋੜਵੰਦ, ਜ਼ਰੂਰਤਮੰਦ, ਅੰਗਹੀਣ ਹੈ ਔਰ 60 ਸਾਲ ਤੋਂ ਉੱਪਰ ਬਜ਼ੁਰਗ ਹੈ, ਉਹਨਾਂ ਲਈ ਅਸੀਂ ਜ਼ਰੂਰਤਮੰਦ ਜੋ ਲੋੜਾਂ ਉਹਨਾਂ ਦੀਆਂ ਪੂਰੀਆਂ ਕਰਨ ਉਹ ਵਸਤਾਂ ਅਸੀਂ ਵੰਡ ਰਹੇ ਹਾਂ। ਮਤਲਬ ਅੱਜ ਰਜਿਸਟ੍ਰੇਸ਼ਨ ਹੋ ਰਹੀ ਹੈ ਔਰ ਇਹਨਾਂ ਨੂੰ ਜਿੱਦੇ ਅਸੀਂ ਸਮਾਨ ਦੇਣਾ ਹੈਗਾ ਉੱਦੇ ਉਹ ਤਰੀਕ ਦੱਸੀ ਜਾਊਗੀ। ਅਸੀਂ ਦੇ ਰਹੇ ਹਾਂ ਜਿੱਦਾਂ ਬਜ਼ੁਰਗਾਂ ਲਈ ਸਟਿੱਕ, ਫੌੜੀਆਂ ਹੋ ਗਈਆਂ, ਕਲਿੱਪਰ ਹੋ ਗਏ, ਕੰਨਾਂ ਦੀ ਮਸ਼ੀਨਾਂ ਹੋ ਗਈਆਂ ਔਰ ਜਿਨ੍ਹਾਂ ਦੇ ਅੰਗ ਨਹੀਂ ਹੈਗੇ ਉਹਨਾਂ ਦੇ ਨਕਲੀ ਅੰਗਾਂ ਦਾ ਨਾਪ ਲਿਆ ਜਾ ਰਿਹਾ। ਔਰ ਗਲੇ ਦੇ ਕਾਲਰ, ਜਿਹੜੀ wheel chair, CP wheel chair, pot ਵਾਲੀ ਵੀਲ ਚੇਅਰ, ਰਿਕੁਆਇਰਮੈਂਟ ਨੂੰ ਦੇਖਦੇ ਹੋਏ 80% ਤੋਂ ਉੱਪਰ ਵਾਲਿਆਂ ਨੂੰ ਬੈਟਰੀ ਵਾਲੀ ਵੀਲ ਚੇਅਰ ਵੀ ਦਿੱਤੀ ਜਾ ਰਹੀ ਹੈ। ਅੱਜ ਰਜਿਸਟ੍ਰੇਸ਼ਨ ਹੈ ਜੀ, ਕੱਲ੍ਹ ਧਰਮਕੋਟ ਰਜਿਸਟ੍ਰੇਸ਼ਨ ਹੋਵੇਗੀ ਔਰ ਜਿੱਦੇ ਸਮਾਨ ਦੇਣਾ ਹੋਇਆ ਉਹ ਤਰੀਕ ਦੱਸ ਦਿੱਤੀ ਜਾਊਗੀ।
ਇਹ ਜਿਹੜਾ ਪ੍ਰੋਗਰਾਮ ਆ ਕਿੰਨੀਆਂ ਸੰਸਥਾਵਾਂ ਵੱਲੋਂ ਮਿਲ ਕੇ ਕੀਤਾ ਜਾ ਰਿਹਾ ਹੈਗਾ?
ਹਾਂਜੀ, ਅਸੀਂ ਜਿਹੜਾ ਹੈਗਾ ਇਹ ਲਿਮਕੋ ਕੰਪਨੀ ਜਿਹੜੀ ਹੈਗੀ ਆ ਉਹ ਉਹਦੇ ਸੰਸਥਾਵਾਂ ਦੇ ਸਹਿਯੋਗ ਨਾਲ ਉਹ ਸਾਨੂੰ ਸਹਾਇਤਾ ਕਰ ਰਹੀ ਆ, ਲਗਾ ਰਹੀ ਹੈ, ਉਹਦੇ ਰਾਹੀਂ ਇਹ ਲਗਾਇਆ ਜਾ ਰਿਹਾ। ਤਿੰਨ ਚਾਰ ਸੰਸਥਾਵਾਂ ਜਿਹੜੀਆਂ ਹੈਗੀਆਂ ਇਹਦੇ 'ਚ ਸਹਿਯੋਗ ਕਰ ਰਹੀਆਂ।
ਤਿੰਨ ਮੋਗੇ ਦੀਆਂ ਸੰਸਥਾਵਾਂ ਹੈ ਤੇ ਲਾਇਨਜ਼ ਕਲੱਬ ਨਿਹਾਲ ਸਿੰਘ ਵਾਲਾ ਜਿਹੜਾ ਹੈਗਾ, ਉਹ ਸਾਨੂੰ ਸਹਿਯੋਗ ਦੇ ਰਿਹਾ।
ਫਾਰਮ ਤਾਂ ਭਾਵੇਂ ਸੌਖਾ ਜਿਹਾ, ਫਿਰ ਵੀ ਮਾੜਾ ਜਿਹਾ ਤੁਸੀਂ ਬੋਲ ਕੇ ਵੀ ਦੱਸ ਦਿਓ ਕਿ ਫਾਰਮ ਆ ਜਿਹੜੇ ਆ, ਉਹਨਾਂ ਨੂੰ ਕੀ ਕੀ ਕਰਨਾ ਪਊਗਾ ਉਹਦੇ ਭਰਨ ਵਾਸਤੇ।
ਬਸ ਜਿਹੜੇ 80% ਵਾਲੇ ਹੈਗੇ ਆ ਅੰਗਹੀਣ, ਉਹਨਾਂ ਨੂੰ 22,000 ਆਮਦਨੀ ਵਾਲਾ ਫਾਰਮ ਜਿਹੜਾ ਹੈਗਾ ਭਰ ਕੇ ਮੋਹਰ ਲਵਾ ਕੇ ਉਹ ਸਾਨੂੰ ਦੇਣਾ ਪਊਗਾ। ਉਹਦੇ ਨਾਲ ਜਿਹੜੇ ਆਪਣੇ ਡਾਕੂਮੈਂਟ ਹੈਗੇ ਉਹਨਾਂ ਦੇ 4-5 ਪ੍ਰੂਫ ਹੈਂਡੀਕੈਪ ਦੇ, ਉਹ ਸਭ ਕੋਲੇ ਹੁੰਦੇ ਆ, ਉਹ ਨਾਲ ਲੈ ਕੇ ਆਉਣੇ ਪੈਣਗੇ। ਬਜ਼ੁਰਗਾਂ ਨੂੰ ਇਕੱਲਾ ਆਧਾਰ ਕਾਰਡ ਲੈ ਕੇ ਆਉਣਾ ਪਊਗਾ ਤੇ 15,000 ਵਾਲਾ ਆਮਦਨੀ ਵਾਲਾ ਸਰਟੀਫਿਕੇਟ ਜਿਹੜਾ ਹੈਗਾ ਮੋਹਰ ਲਵਾ ਕੇ ਸਾਨੂੰ ਦੇਣਾ ਪਊਗਾ ਜੀ।
ਹੋਰ ਬੋਲਣਾ ਕੁਛ? ਹੋਰ ਬੋਲਣਾ ਕੁਛ? ਕੁਛ ਹੋਰ ਐਡ ਕਰਨਾ ਜੀ ਵਿੱਚ?
ਬਸ ਹੋਰ ਤਾਂ ਆਪਾਂ ਕੀ ਕਰਨਾ।
ਠੀਕ ਹੈ, ਕੱਟ ਦਿਓ। ਆਪਣੇ ਨਾਲ ਹਨ ਮੈਡਮ ਮੀਨਾ ਕੁਮਾਰੀ ਜੀ। ਇਹ ਆਪਣੀਆਂ ਸੰਸਥਾਵਾਂ ਬਾਰੇ ਕਿ ਜਿਹੜਾ ਪ੍ਰੋਗਰਾਮ ਆ ਉਹ ਕਿਵੇਂ ਚੱਲ ਰਿਹਾ ਵਾ, ਹੋਰ ਵਿਸਤਾਰ ਦੇ ਨਾਲ ਆਪਣੇ ਨਾਲ ਜਾਣਕਾਰੀ ਸਾਂਝੀ ਕਰਨਗੇ। ਹਾਂਜੀ।
ਹਾਂਜੀ, ਸਤਿ ਸ਼੍ਰੀ ਅਕਾਲ ਜੀ। ਮੈਂ ਮੀਨਾ ਸ਼ਰਮਾ, ਸਵਾਭੀਮਾਨ ਸੁਸਾਇਟੀ ਮੋਗਾ ਤੋਂ ਆ। ਮੈਂ ਦਿਵਿਆਂਗ ਬੱਚਿਆਂ ਲਈ ਕੰਮ ਕਰਦੀ ਹਾਂ। ਪਿਛਲੇ 2009 ਤੋਂ ਮੇਰੀ NGO ਬਣੀ ਹੋਈ ਆ। ਨੈਸ਼ਨਲ ਟਰਸਟ ਨਾਲ ਅਸੀਂ ਜੁੜੇ ਹੋਏ ਹਾਂ। ਮੇਰੇ ਨਾਲ ਡਾਕਟਰ ਸਰਬਜੀਤ ਬਰਾੜ ਜੀ ਖੜ੍ਹੇ ਨੇ, ਇਹ ਵੀ ਸਾਡੀ NGO 'ਚ ਦਿਵਿਆਂਗ ਲੋਕਾਂ ਲਈ ਕੰਮ ਕਰਦੇ ਨੇ। ਨਾਲ ਸਾਡੇ ਪ੍ਰੇਮ ਭੂਸ਼ਣ ਗੁਪਤਾ ਜੀ ਆਏ ਨੇ, ਉਹ ਸਾਡੇ ਬਲਾਈਂਡ ਐਸੋਸੀਏਸ਼ਨ ਦੇ ਪ੍ਰੈਜ਼ੀਡੈਂਟ ਨੇ ਨੈਸ਼ਨਲ ਟਰਸਟ ਦੇ, ਅਤੇ ਉਹ ਸਟੇਟ ਅਵਾਰਡੀ ਵੀ ਨੇ। ਅਤੇ ਮੈਂ ਇੱਥੇ ਸਾਨੂੰ ਜਦੋਂ ਪਤਾ ਲੱਗਿਆ ਵੀ ਅਲਿਮਕੋ ਕੰਪਨੀ ਵਾਲੇ ਜਿਹੜੇ ਹੈਗੇ ਨੇ ਆਪਣੇ ਇੱਥੇ ਮੋਗੇ ਦੇ ਵਿੱਚ ਕੈਂਪ ਲਾਉਣੇ ਆ, ਉਹਨਾਂ ਨੇ ਤਿੰਨ ਜਗ੍ਹਾ ਡਿਸਾਈਡ ਕੀਤੀਆਂ ਸੀ, ਤਾਂ ਸਾਡੇ ਦਿਮਾਗ 'ਚ ਆਇਆ ਵੀ ਨਿਹਾਲ ਸਿੰਘ ਵਾਲੇ ਸਾਡੇ ਬਹੁਤ ਕੁਲੀਗ ਨੇ, ਲਾਇਨਸ ਕਲੱਬ ਕਲਾਸਿਕ ਦੇ ਮੈਂਬਰ ਨੇ, ਇਹ ਬੜੇ ਮਿਹਨਤੀ ਨੇ। ਜਦੋਂ ਅਸੀਂ ਇਹਨਾਂ ਨੂੰ ਆ ਕੇ ਮਿਲੇ, ਕਾਲ ਕੀਤੀ, ਤਾਂ ਇਹਨਾਂ ਨੇ ਸਾਡਾ ਸੱਦਾ 1 ਮਿੰਟ ਤੋਂ ਪਹਿਲਾਂ ਸਵੀਕਾਰ ਕਰ ਲਿਆ। ਬਹੁਤ ਬਹੁਤ ਧੰਨਵਾਦ ਹੈ ਜਿਹੜਾ ਇਹਨਾਂ ਦਾ ਅਰੇਂਜਮੈਂਟ ਆ। ਇਹਨਾਂ ਨੇ ਸਾਨੂੰ ਬ੍ਰੇਕਫਾਸਟ ਤੋਂ ਲੈ ਕੇ ਲੰਚ ਤੱਕ ਸਾਰਾ ਆਉਣ ਜਾਣ ਦਾ ਸਾਰਾ ਇਹਨਾਂ ਦਾ ਖੁਦ ਦਾ ਪ੍ਰਬੰਧ ਹੈ। ਮੈਂ ਬਹੁਤ ਬਹੁਤ ਸ਼ੁਕਰਗੁਜ਼ਾਰ ਹਾਂ। ਇਹਨਾਂ ਨੇ ਫਾਰਮ ਭਰਨ ਤੋਂ ਲੈ ਕੇ ਮੈਟ ਵਿਛਾਉਣ ਤੱਕ ਦੀ ਜ਼ਿੰਮੇਵਾਰੀ ਸਾਰੀ ਇਹਨਾਂ ਦੀ ਕਲੱਬ ਦੀ ਆ। ਇਹਦੇ ਵਿੱਚ ਮੈਂ ਤਨਦੇਹੀ ਨਾਲ ਸ਼ੁਕਰਗੁਜ਼ਾਰ ਹਾਂ। ਮੇਰੇ ਨਾਲ ਮੈਮ ਸਰਬਜੀਤ ਬਰਾੜ ਜੀ ਨੇ, ਉਹ ਵੀ ਇਹਨਾਂ ਦਾ ਧੰਨਵਾਦ ਕਰਨਾ ਚਾਹੁੰਦੇ ਆ। ਮੈਂ ਚਾਹੁੰਦੀ ਹਾਂ ਇਹਨਾਂ ਦੀ ਤਰ੍ਹਾਂ ਹੋਰ ਸੰਸਥਾਵਾਂ ਵੀ ਮੋਗੇ ਦੇ ਵਿੱਚ ਅੱਗੇ ਆਉਣ, ਤਾਂ ਕਿ ਸਾਡੇ ਦਿਵਿਆਂਗ ਲੋਕਾਂ ਨੂੰ, ਦਿਵਿਆਂਗ ਭੈਣ ਭਰਾਵਾਂ ਨੂੰ ਜ਼ਿਆਦਾ ਤੋਂ ਜ਼ਿਆਦਾ ਅਧਿਕਾਰ ਮਿਲ ਸਕਣ, ਹੱਕ ਮਿਲ ਸਕਣ। ਇਹ ਭੀਖ ਨਹੀਂ ਹੈਗੀ, ਇਹ ਗੌਰਮੈਂਟ ਦੀਆਂ ਚਲਾਈਆਂ ਸਕੀਮਾਂ ਨੇ। ਸਿਰਫ ਬੱਚਿਆਂ ਤੱਕ ਪਹੁੰਚਾਉਣਾ, ਲੋਕਾਂ ਤੱਕ ਪਹੁੰਚਾਉਣਾ ਸਾਡੀ ਜ਼ਿੰਮੇਵਾਰੀ ਹੈ ਸੂਝਵਾਨ ਨਾਗਰਿਕਾਂ ਦੀ। ਪਰ ਕਿਤੇ ਨਾ ਕਿਤੇ ਅਸੀਂ ਪਿੱਛੇ ਹੀ ਰਹਿ ਜਾਂਦੇ ਹਾਂ ਕਿ ਜਦੋਂ ਅਸੀਂ ਕੰਮ ਸਰਕਾਰੀ ਖਾਤਿਆਂ 'ਚ ਛੱਡ ਦਿੰਦੇ ਹਾਂ ਤਾਂ ਉਹ ਸਰਕਾਰ ਸਾਡੇ ਤੱਕ ਪੂਰੀਆਂ ਸੂਚਨਾਵਾਂ ਨਹੀਂ ਦਿੰਦੀ। ਅਸੀਂ ਸਮਾਜ ਸੇਵੀ ਸੰਸਥਾਵਾਂ ਉਹਨਾਂ ਜਿਹੜੀਆਂ ਸਰਕਾਰੀ ਸਹੂਲਤਾਂ ਨੇ ਬੱਚਿਆਂ ਦੀਆਂ, ਲੋਕਾਂ ਨੂੰ ਆਉਂਦੀਆਂ ਨੇ, ਉਹ ਇਹਨਾਂ ਤੱਕ ਪਹੁੰਚਾਉਣ ਦਾ ਸ਼ੁਕਰਗੁਜ਼ਾਰ ਕਰਦੇ ਹਾਂ। ਅਤੇ ਇਹ ਜਿਹੜੇ ਸਾਡੇ ਨਾਲ ਲਾਇਨਸ ਕਲੱਬ ਦੇ ਪ੍ਰੈਜ਼ੀਡੈਂਟ ਖੜ੍ਹੇ ਨੇ, ਨਾਲ ਅਦਰ, ਮੈਨੂੰ ਲੱਗਦਾ ਕਿ 50 ਤੋਂ ਜ਼ਿਆਦਾ ਇਹ ਟੀਮ ਆ ਜਿਹੜੀ ਸਾਡੇ ਲਈ ਕੰਮ ਕਰਦੀ ਆ, ਅਤੇ ਮੈਨੂੰ ਪਰਸੋਂ ਦੇ ਹੀ ਇਹ ਲੱਗੇ ਹੋਏ ਨੇ, ਬਹੁਤ ਵਧੀਆ ਕੰਮ ਕਰਦੇ ਆ। ਬਹੁਤ ਬਹੁਤ ਧੰਨਵਾਦ ਆ।
ਤੇ ਇਹਨਾਂ ਨੇ ਅੱਜ ਤੋਂ 15 ਦਿਨ ਪਹਿਲਾਂ ਮਨਿਆਦੀ ਵੀ ਸ਼ੁਰੂ ਕਰਤੀ ਸੀਗੀ, ਜਿਹਦੇ ਲਈ ਮੈਂ ਦਿਲੋਂ thanks ਆ, ਕਿਉਂਕਿ ਸਾਨੂੰ ਕਿਸੇ ਦੇ ਘਰ ਜਾ ਕੇ ਨਹੀਂ ਕਹਿਣਾ ਪਿਆ। ਨਿਹਾਲ ਸਿੰਘ ਵਾਲਾ ਏਰੀਆ, ਬਾਘਾ ਪੁਰਾਣਾ ਤੇ ਜਿੰਨੇ ਇਹਨਾਂ ਦੇ ਆਲੇ ਦੁਆਲੇ ਪਿੰਡ ਨੇ, ਤੇ ਮੈਂ ਇਹਨਾਂ ਦੀ ਬਹੁਤ ਬਹੁਤ ਸ਼ੁਕਰਗੁਜ਼ਾਰ ਹਾਂ। ਭਾਜੀ, ਮੈਂ ਤੁਹਾਡੀ ਵੀ ਸ਼ੁਕਰਗੁਜ਼ਾਰ ਹਾਂ, ਤੁਸੀਂ ਸਾਡੀ ਆਵਾਜ਼ ਲੋਕਾਂ ਤੱਕ ਪਹੁੰਚਾਈ। ਬਹੁਤ ਬਹੁਤ ਧੰਨਵਾਦ ਜੀ, thank you.
ਇਸ ਵਕਤ ਆਪਣੇ ਨਾਲ ਖੜੇ ਹਨ ਵੀਰ ਪਵਨ ਗੋਇਲ ਬੰਟੀ ਜੀ, ਜੋ ਕਿ ਲਾਇਨਜ਼ ਕਲੱਬ ਦੇ ਅਹੁਦੇਦਾਰ ਨੇ, ਤੇ ਅੱਜ ਇਹਨਾਂ ਦੇ ਵੱਲੋਂ ਇੱਥੇ ਜੈਨ ਭਵਨ ਦੇ ਵਿੱਚ ਇੱਕ ਕੈਂਪ ਲਵਾਇਆ ਗਿਆ, ਜਿਸ ਦੇ ਵਿੱਚ ਜਿਨ੍ਹਾਂ ਨੂੰ ਘੱਟ ਸੁਣਦਾ ਉਹਨਾਂ ਲਈ ਕੰਨਾਂ ਵਾਲੀਆਂ ਮਸ਼ੀਨਾਂ, ਫਿਰ ਹੈਂਡੀਕੈਪ ਲਈ ਵੀਲਚੇਅਰ, ਫਿਰ ਬਜ਼ੁਰਗਾਂ ਲਈ ਖੁੰਡੀਆਂ, ਹੋਰ ਵੀ ਬਹੁਤ ਕੁਝ ਸਮਾਨ ਦਿੱਤਾ ਜਾ ਰਿਹਾ। ਸੋ ਪੂਰੀ ਗੱਲਬਾਤ ਆਪਣੇ ਨਾਲ ਪ੍ਰਧਾਨ ਜੀ ਕਰਨਗੇ। ਪ੍ਰਧਾਨ ਜੀ, ਇਸ ਕੈਂਪ ਦੇ ਬਾਰੇ ਪੂਰੀ ਜਾਣਕਾਰੀ ਸਾਂਝੀ ਕਰੋ।
ਲਾਇਨਸ ਕਲੱਬ ਮੰਡੀ ਨਿਹਾਲ ਸਿੰਘ ਵਾਲਾ ਵੱਲੋਂ ਸਵਾਭਿਮਾਨ ਸੁਸਾਇਟੀ ਮੋਗਾ, ਨਿੱਕੀ ਨਿੱਕੀ ਸੋਚ ਵੱਡੀ ਸੋਚ group Moga, Progressive Federation of Visual Charitable North Zone ਵੱਲ ਦੇ ਸਹਿਯੋਗ ਦੇ ਨਾਲ ਪੰਜਾਬ ਸਰਕਾਰ ਅਤੇ ਭਾਰਤ ਸਰਕਾਰ ਦੇ ਯਤਨਾਂ ਸਦਕਾ ਇਹ ਕੈਂਪ ਲਗਾਇਆ ਜਾ ਰਿਹਾ ਹੈ, ਜਿਹਦੇ ਵਿੱਚ ਅੰਗਹੀਨਾਂ ਨੂੰ ਅਸੀਂ ਟਰਾਈਸਾਈਕਲ, ਜਿਹੜੇ ਬੈਟਰੀ ਵਾਲੀਆਂ ਕਾਰਾਂ ਜਿਹਨੂੰ ਕਹਿ ਦਿੰਦੇ ਆਪਾਂ, ਕੰਨਾਂ ਵਾਲੀਆਂ ਮਸ਼ੀਨਾਂ, ਜਿਵੇਂ ਲੱਤ ਕੱਟੀ ਹੋਈ ਜਿਹਨੇ ਬਾਂਹ ਕੱਟੀ, ਉਹਨਾਂ ਵਾਸਤੇ ਸਮਾਨ, ਇਸ ਤਰ੍ਹਾਂ ਬਹੁਤ ਵੱਡਾ ਸਮਾਨ, ਜ਼ਿਆਦਾ ਸਮਾਨ ਅਸੀਂ ਦੇ ਰਹੇ ਹਾਂ। ਇਹ ਜਿਹੜਾ ਸਮਾਨ ਹੈਗਾ, totally railway food supply India ਵੱਲੋਂ ਦਿੱਤਾ ਜਾ ਰਿਹਾ ਹੈਗਾ ਔਰ ਉਹ ਸਾਰਾ ਸਮਾਨ ਅਸੀਂ ਜੋ ਸਾਡੇ ਇੱਥੇ ਮੈਡਮ ਮੀਨਾ ਜੀ ਹੋਰੇ ਆਏ ਸੀ, ਉਹਨਾਂ ਦੇ ਸਹਿਯੋਗ ਦੇ ਨਾਲ ਇੱਕ ਗੁਪਤਾ ਜੀ ਸਾਡੇ, ਉਹਨਾਂ ਦੇ ਪ੍ਰੇਮ ਭੂਸ਼ਣ ਗੁਪਤਾ ਜੀ, ਉਹਨਾਂ ਦੇ ਸਹਿਯੋਗ ਦੇ ਨਾਲ ਇਹ ਸਾਰਾ ਉਪਰਾਲਾ ਕੀਤਾ। ਲਾਇਨਸ ਕਲੱਬ ਮੰਡੀ ਨਿਹਾਲ ਸਿੰਘ ਵਾਲਾ ਨੇ ਅੱਜ ਜੋ ਲੰਗਰ ਦਾ ਆਯੋਜਨ ਆ ਜਾਂ ਜੋ ਅੱਜ ਜਿੰਨਾ ਹੋਇਆ ਸਾਰਾ ਪ੍ਰੋਗਰਾਮ ਹੈ, ਇਹ ਸਾਰਾ ਲਾਇਨਸ ਕਲੱਬ ਦਿੱਤਾ ਜਾ ਰਿਹਾ। ਇਹਦੇ ਵਿੱਚ ਮੈਂ ਵਿਸ਼ੇਸ਼ ਤੌਰ ਤੇ ਸਾਡੇ ਪ੍ਰਦੀਪ ਗਰਗ ਜੀ ਦਾ ਔਰ ਰੂਪ ਲਾਲ ਮਿੱਤਲ ਜੀ ਦਾ ਧੰਨਵਾਦ ਕਰਨਾ ਚਾਹੁੰਦਾ ਕਿ ਉਹਨਾਂ ਨੇ ਇਸ ਕੈਂਪ ਦੇ ਵਿੱਚ ਬਹੁਤ ਵੱਡਾ ਯੋਗਦਾਨ ਪਾਇਆ, ਕਿਉਂਕਿ ਉਹਨਾਂ ਨੇ ਇਹ ਕੈਂਪ ਨੂੰ ਸ਼ੁਰੂਆਤ ਕੀਤੀ ਸੀ ਔਰ ਜਿਹੜਾ ਅੱਜ ਇਹ ਬਹੁਤ ਵੱਡੇ ਲੋਕਾਂ ਨੂੰ ਸਹੂਲਤ ਜਾਂ ਜਿਹੜੇ ਕਿ ਜ਼ਰੂਰਤਮੰਦ ਲੋਕਾਂ ਦੀ ਇੱਕ ਜ਼ਰੂਰਤ ਪੂਰੀ ਕੀਤੀ ਜਾ ਰਹੀ ਹੈ।
ਇਸ ਕੈਂਪ ਦੇ ਵਿੱਚ ਜਾਂ ਹੋਰ ਵੀ ਜਿੱਥੇ ਜਿੱਥੇ ਹੋ ਰਹੇ ਹੈਗੇ ਆ, ਸਰਕਾਰ ਦਾ ਕਿੰਨਾ ਕੁ ਯੋਗਦਾਨ ਹੈ?
ਇਹ ਦੇਖੋ ਜੀ, ਸਾਡੇ ਕੋਲ ਨਾਲ ਜਿਹੜਾ ਸੰਪਰਕ ਕੀਤਾ ਸੀ ਉਹ NGO ਨੇ ਕੀਤਾ ਸੀਗਾ, ਪ੍ਰੋਗਰੈਸਿਵ ਫੈਡਰਲ ਵਾਲਾ ਵਿਜ਼ੂਅਲ ਵਾਲਿਆਂ ਨੇ, ਲੇਕਿਨ ਜੋ ਸਮਾਨ ਆ ਉਹ ਸਾਰਾ ਕੇਂਦਰ ਸਰਕਾਰ ਦਾ ਦੇਣਾ ਔਰ ਜੋ MOU sign ਹੋਇਆ ਉਹ ਪੰਜਾਬ ਸਰਕਾਰ ਦਾ ਹੋਇਆ ਅਤੇ ਪੰਜਾਬ ਸਰਕਾਰ ਦਾ ਹੋਇਆਗਾ ਔਰ ਜਿਹੜਾ ਰੇਲਵੇ ਫੂਡ ਸਪਲਾਈ ਇੰਡੀਆ ਇੱਕ ਅਲਿਮਕੋ ਕੰਪਨੀ ਆ, ਉਹਨਾਂ ਦੁਆਰਾ ਇਹ ਸਮਾਨ ਦਿੱਤਾ ਜਾ ਰਿਹਾ ਜੀ।
ਬੜੀ ਵਧੀਆ ਗੱਲ ਹੈ ਕਿ ਸਰਕਾਰ ਦੇ ਵੱਲੋਂ ਵੀ ਇਹ ਸਾਰਾ ਸਮਾਨ ਦਿੱਤਾ ਜਾ ਰਿਹਾ ਤੇ ਰੇਲਵੇ ਵਿਭਾਗ ਦੇ ਵੱਲੋਂ ਵੀ, ਔਰ ਜਿਹੜੇ ਜਿੰਨੇ NGO ਨੇ ਉਹ ਮੂਹਰੇ ਹੋ ਕੇ ਜ਼ਿੰਮੇਵਾਰੀ ਸੰਭਾਲ ਰਹੇ ਨੇ, ਕਿਉਂਕਿ ਇਕੱਲੀ ਸਰਕਾਰ ਵੀ ਕੁਝ ਨਹੀਂ ਕਰ ਸਕਦੀ ਤੇ ਇਕੱਲੀਆਂ NGO ਵੀ ਕੁਝ ਨਹੀਂ ਕਰ ਸਕਦੀਆਂ। ਪਰ ਜੇ ਦੇਖਿਆ ਜਾਵੇ NGO ਬਹੁਤ ਕੁਝ ਕਰ ਸਕਦੇ ਆ ਮਿਲ ਕੇ ਲੋਕ, ਕਿਉਂਕਿ ਜੇ ਸਰਕਾਰਾਂ ਕੁਝ ਜ਼ਿਆਦਾ ਵਧੀਆ ਕਰਦੀਆਂ ਹੁੰਦੀਆਂ ਤੇ NGO ਦੀ ਲੋੜ ਨਹੀਂ ਪੈਣੀ ਸੀਗੀ। ਤੇ ਅਸੀਂ ਧੰਨਵਾਦ ਕਰਦੇ ਹਾਂ ਕਿ ਤੁਸੀਂ ਸਰਕਾਰ ਦੇ ਨਾਲ ਮਿਲ ਕੇ ਐਡਾ ਪ੍ਰੋਗਰਾਮ ਕੀਤਾ। ਹਾਂਜੀ।